ਵਾਇਗੁਰੂ ਜੀ ਦਾ ਖਾਲਸਾ ਵਾਇਗੁਰੂ ਜੀ ਫਤਿਹ ਐਸ ਵੇਲੇ ਕਿਸਾਨ ਜਿਹੜੇ ਦਿੱਲੀ ਨੂੰ ਤੁਰੇ ਹੋ ਆ ਖਾਲਸਾ ਇਹਨਾਂ ਦਾ ਬਿਲਕੁਲ ਖੜੀ ਆ ਕਿਸਾਨ ਜਾਂ ਕੋਈ ਧਰਮ ਨਹੀਂ ਕਿਸਾਨੀ ਦਾ ਕਿਸਾਨ ਪੰਜਾਬ ਤੋਂ ਆ ਰਹੇ ਸਾਰੇ ਬਾਰਹ ਹੋਰ ਸਟੇਟਾਂ ਤੋਂ ਆ ਰਹੇ ਆ ਅਸੀਂ ਸਾਰੇ ਉਹਨਾਂ ਰਿਸਪੈਕਟ ਕਰਦੇ ਸਾਰੀ ਇੱਜ਼ਤ ਕਰਦੇ ਆ ਅਸੀਂ ਸਾਰੇ ਵੀ ਖੜੇ ਹੋਵਾਂਗੇ ਜਿਦੋਂ ਪਹਿਲਾਂ ਵੀ ਖੜੇ ਹੋਏ ਸੀਗੇ ਤੇ ਸਾਡੀ ਇਹ ਬੇਨਤੀ ਸਾਰੇ ਜਥੇਬੰਦੀਆਂ ਨੂੰ ਇਨਸਾਨੀਅਤ ਦੇ ਤੌਰ ਤੇ ਸਾਰੇ ਇਸ ਕਿਸਾਨਾਂ ਨਾਲ ਖੜੇ ਹੋਣ ਇਹ ਕਿਸਾਨੀ ਦੇ ਵਿੱਚ ਜਿਹੜਾ ਐਸ ਵੇਲੇ ਦਿੱਲੀ ਵੱਲੋਂ ਤੁਰੇ ਹੋ ਆ ਕਿਸਾਨ ਉਹਦੇ ਵਿੱਚ ਬੀਬੀਆਂ ਬੱਚੇ ਬਜ਼ੁਰਗ ਆ ਤੇ ਇਹ ਸਾਡਾ ਇਨਸਾਨੀਅਤ ਤੌਰ ਤੇ ਸਾਡਾ ਫਰਜ ਬਣਦਾ ਉਹਨੂੰ ਸਪੋਰਟ ਕਰਨ ਦਾ ਹਰ ਤਰ੍ਹਾਂ ਦੀ ਸਪੋਰਟ ਜਿੰਨੀ ਵੀ ਚਾਹੀਦੀ ਹੋਵੇ ਤੇ ਸਾਡਾ ਸਰਕਾਰਾਂ ਨੂੰ ਇੱਕ ਇਹ ਸਨੇਹਾ ਆ ਕਿ ਜਿਹੜੀ ਭਈ ਇਸ ਵੇਲੇ ਹਕੂਮਤ ਹੈ ਦਿੱਲੀ ਦੀ ਅਸੀਂ ਉਹਨੂੰ ਇਹ ਸਨੇਹਾ ਦਿੰਨੇ ਕਿ ਇਹ ਹਰ ਸਿਟੀਜ਼ਨ ਦਾ ਇੰਡੀਆ ਦਾ ਇੱਕ ਹੱਕ ਹੈ ਉਹ ਕਨਸਟੀਟਿਊਸ਼ਨ ਦੇ ਤੌਰ ਤੇ ਲੋਕਤੰਤਰ ਤੌਰ ਤੇ ਉਹਦਾ ਹੱਕ ਹੈ ਜਿੱਥੇ ਮਰਜ਼ੀ ਸ਼ਾਂਤਮਾਈ ਜਾ ਕੇ ਉਹ ਪ੍ਰੋਟੈਸਟ ਆਪਣਾ ਪੁਆਇੰਟ ਵੀ ਦੇ ਸਕਦੇ ਇਹਦੀ ਰਿਸਪੈਕਟ ਕੀਤੀ ਜਾਵੇ